Kahlon ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਜਿਵੇਂ ਭੂਮਿਕਾ ਦੇ ਵਿੱਚ ਕਿਹਾ ਕਿ Ravi Karan Singh Kahlon ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਜਾਂ ਉਹਨਾਂ ਨੇ ਖੁਦ ਪਾਰਟੀ ਨੂੰ ਛੱਡਿਆ।
ਕਿ ਮੈਂ ਗੱਲ ਕੀਤੀ ਸੀ ਕਿ ਪਾਰਟੀ ਦੇ ਵਿੱਚ ਉਸ ਬਲਾਤਕਾਰੀ ਨੂੰ ਨਾ ਲਿਆ ਜਾਵੇ। ਪਾਰਟੀ ਨੇ ਸਪਸ਼ਟੀਕਰਨ ਦੇਣ ਦੀ ਥਾਂ ਤੇ ਸਾਨੂੰ ਭਰੋਸਾ ਦਿਵਾਉਣ ਦੀ ਬਜਾਏ ਸਾਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ। ਮੈਂ ਪਾਰਟੀ ਪ੍ਰਧਾਨ ਦਾ ਧੰਨਵਾਦ ਕਰਦਾ।
ਤੁਸੀਂ ਬਲਾਤਕਾਰ ਦੀ ਗੱਲ ਕਰ ਰਹੇ ਹੋ, Sucha Singh Langah ਦੀ ਗੱਲ ਕਰ ਰਹੇ ਹੋ ਸਿੱਧੇ ਤੌਰ ਤੇ ਜਾਂ ਕੋਈ ਹੋਰ ਹੈ, ਤੇ ਕੀ ਉਹਨਾਂ ਦੀ ਮਜਬੂਰੀ ਹੈ ਫਿਰ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਾ, Ravi Karan Singh Kahlon ਨੂੰ ਕਿਨਾਰੇ ਤੇ ਕਰਨਾ?
ਮੈਂ ਆਪਣੀ ਜ਼ਬਾਨ ਗੰਦੀ ਨਹੀਂ ਕਰਨੀ ਚਾਹੂੰਗਾ। ਪਾਰਟੀ ਇੱਕ ਕਾਰਪੋਰੇਟ ਸਿਸਟਮ ਦੇ ਵਾਂਗੂ ਚਲਾਈ ਜਾ ਰਹੀ ਆ, ਜਿਹਨੂੰ ਇੱਕ ਐਮ ਡੀ ਅਤੇ ਸੀ ਐਮ ਡੀ ਚਲਾਉਂਦਾ ਅਤੇ ਆਪਣਾ ਹੁਕਮ ਜਾਰੀ ਕਰ ਦਿੰਦਾ ਜੀ ਫਲਾਨਾ EMPLOYEE ਅੱਜ ਆ ਆ ਜਾਏਗਾ, ਸਵੇਰੇ ਦੂਜਾ ਨਹੀਂ ਆਏਗਾ। ਅਤੇ ਅਸੀਂ ਗੋਡਿਆਂ ਨੂੰ ਹੱਥ ਲਾ ਕੇ ਨਹੀਂ ਚੱਲਣਾ ਚਾਹੁੰਦੇ।
ਤੇ ਇਹ ਹੁਣ ਹੋ ਕੀ ਰਿਹਾ ਫਿਰ?
ਪਾਰਟੀ ਹੁਣ ਖਤਮ ਹੋਣ ਕਿਨਾਰੇ ਹੋ ਗਈ ਆ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਚੱਲ ਰਿਹਾ, ਇਸ ਸਭ ਦੇ ਉੱਤੇ ਹਰ ਕਿਸੇ ਦੀ ਬਾਜ ਅੱਖ ਹੈ। ਕਿਸੇ ਦੇ ਵੱਲੋਂ ਪਾਰਟੀ ਨੂੰ ਛੱਡਿਆ ਜਾ ਰਿਹਾ ਤੇ ਕਿਸੇ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾ ਰਿਹਾ। ਤੇ ਗੱਲ ਕਰਾਂਗੇ Ravi Karan Singh Kahlon ਦੀ, ਜਿਨ੍ਹਾਂ ਨੂੰ Shiromani Akali Dal ਦੇ ਵੱਲੋਂ ਕੱਢਿਆ ਗਿਆ ਤੇ ਅੱਜ ਉਹਨਾਂ ਦੀ ਜੁਆਇਨਿੰਗ ਹੋਈ ਹੈ bjp ਦੇ ਵਿੱਚ। ਉਹਨਾਂ ਤੋਂ ਜਾਣਾਂਗੇ ਕਿ ਕਿਹੜੇ ਕਾਰਨ ਰਹੇ ਜਿਹੜੇ ਕਾਰਨਾਂ ਕਰਕੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਜਾਂ ਕਿਤੇ ਨਾ ਕਿਤੇ ਉਹਨਾਂ ਦੇ ਵੱਲੋਂ ਹੀ ਪਾਰਟੀ ਨੂੰ ਛੱਡਿਆ ਗਿਆ। ਸੋ Ravikaran kahlon, ਸਭ ਤੋਂ ਪਹਿਲਾਂ ਸਕਾਈ ਨਿਊਜ਼ ਤੇ ਤੁਹਾਡਾ ਸਵਾਗਤ।
ਮੇਰੇ ਵੱਲੋਂ ਸਾਰੇ ਸਕਾਈ ਨਿਊਜ਼ ਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਕਾਹਲੋਂ ਸਾਹਿਬ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਜਿਵੇਂ ਭੂਮਿਕਾ ਦੇ ਵਿੱਚ ਕਿਹਾ ਕਿ Ravi Karan Singh Kahlon ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਜਾਂ ਉਹਨਾਂ ਨੇ ਖੁਦ ਪਾਰਟੀ ਨੂੰ ਛੱਡਿਆ, Shiromani Akali Dal ਵੱਲੋਂ ਇਹ ਫਰਮਾਨ ਜਾਰੀ ਹੋਇਆ ਸੀ ਜਾਂ ਕਿਤੇ ਨਾ ਕਿਤੇ ਕੋਈ ਹੋਰ ਸਵਾਲ ਹੈ?
ਵੇਖੋ, ਪਾਰਟੀ ਮੈਂ ਛੱਡੀ ਨਹੀਂ, ਪਾਰਟੀ ਚੋਂ ਕੱਢਿਆ ਗਿਆ। ਅਤੇ ਕੱਢਿਆ ਇਸ ਕਰਕੇ ਗਿਆ ਕਿ ਮੈਂ ਗੱਲ ਕੀਤੀ ਸੀ ਕਿ ਪਾਰਟੀ ਦੇ ਵਿੱਚ ਉਸ ਬਲਾਤਕਾਰੀ ਨੂੰ ਨਾ ਲਿਆ ਜਾਵੇ। ਪਰ ਮੈਂ ਜੋ ਲੋਕਾਂ ਦੀ ਆਵਾਜ਼ ਸੀ ਉਹ ਮੈਂ ਪਾਰਟੀ ਪ੍ਰਧਾਨ ਤੱਕ ਵੀ ਪਹੁੰਚਾਈ।
ਜੀ।
ਅਤੇ ਬਾਅਦ 'ਚ ਜਦੋਂ ਇੱਕ ਇਕੱਠ ਹੋਇਆ ਤਾਂ ਉਹਦੇ ਵਿੱਚ ਵੀ ਇਹ ਗੱਲ ਇਹੋ ਹੀ ਕੀਤੀ ਸੀ ਕਿ ਅਸੀਂ ਉਹ ਪਾਰਟੀ ਕੋਲੋਂ ਸਪਸ਼ਟੀਕਰਨ ਚਾਹੁੰਦੇ ਹਾਂ। ਮੈਂ ਸਪਸ਼ਟੀਕਰਨ ਨਹੀਂ ਚਾਹੁੰਦਾ, ਸਪਸ਼ਟੀਕਰਨ ਲੋਕ ਚਾਹੁੰਦੇ ਨੇ ਕਿ ਦੱਸਿਆ ਜਾਵੇ ਕਿ ਉਸ ਬਲਾਤਕਾਰੀ ਨੂੰ ਪਾਰਟੀ ਸ਼ਾਮਲ ਕੀਤਾ ਜਾਊਗਾ ਕਿ ਨਹੀਂ। ਅਸੀਂ ਉਦੋਂ ਤੱਕ ਕੋਈ ਕੰਮ ਨਹੀਂ ਕਰਾਂਗੇ ਜਿੰਨੀ ਦੇਰ ਤੱਕ ਸਾਨੂੰ ਪਾਰਟੀ ਸਪਸ਼ਟੀਕਰਨ ਦੇਊਗੀ। ਪਰ ਪਾਰਟੀ ਕਰਨ ਪਾਰਟੀ ਨੇ ਸਪਸ਼ਟੀਕਰਨ ਦੇਣ ਦੀ ਥਾਂ ਤੇ ਸਾਨੂੰ ਭਰੋਸਾ ਦਿਵਾਉਣ ਦੀ ਬਜਾਏ ਸਾਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ। ਮੈਂ ਪਾਰਟੀ ਪ੍ਰਧਾਨ ਦਾ ਧੰਨਵਾਦ ਕਰਦਾ ਕਿ ਜਿਹਨੇ ਮੈਨੂੰ ਇਸ ਨੇਕ ਕਾਰਨ ਕਰਕੇ ਪਾਰਟੀ ਤੋਂ ਬਾਹਰ ਰਸਤਾ ਦਿਖਾਇਆ, ਮੈਂ ਉਹਦਾ ਧੰਨਵਾਦ ਵੀ ਕਰਦਾ।
ਤੁਸੀਂ ਬਲਾਤਕਾਰ ਦੀ ਗੱਲ ਕਰ ਰਹੇ ਹੋ, Sucha Singh Langah ਦੀ ਗੱਲ ਕਰ ਰਹੇ ਹੋ ਸਿੱਧੇ ਤੌਰ ਤੇ ਜਾਂ ਕੋਈ ਹੋਰ ਹੈ, ਤੇ ਕੀ ਉਹਨਾਂ ਦੀ ਮਜਬੂਰੀ ਹੈ ਫਿਰ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨਾ, Ravi Karan Singh Kahlon ਨੂੰ ਕਿਨਾਰੇ ਤੇ ਕਰਨਾ?
ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲੈਣਾ, ਜਿਹੜਾ ਜਦੋਂ ਬਲਾਤਕਾਰੀ ਕਹਿ ਦਈਏ ਨਾ, ਤੇ ਪੰਜਾਬ ਦੇ ਵਿੱਚ ਇੱਕੋ ਹੀ ਬਲਾਤਕਾਰੀ ਸਾਬਕਾ ਮੰਤਰੀ ਆ। ਮੈਂ ਉਹਦਾ ਨਾਂ ਲੈਣਾ ਆਪਣੀ ਜ਼ਬਾਨ ਦੀ ਤੋਹੀਨ ਸਮਝੂੰਗਾ, ਆਪਣੀ ਜ਼ਬਾਨ 'ਚੋਂ ਮੈਂ ਆਪਣੀ ਜ਼ਬਾਨ ਗੰਦੀ ਨਹੀਂ ਕਰਨੀ ਚਾਹੂੰਗਾ। ਉਹ ਤੁਹਾਨੂੰ ਵੀ ਪਤਾ ਕਿ ਉਸ ਬੰਦੇ ਦੀ ਹੀ ਗੱਲ ਕਰਦੇ ਹਾਂ ਅਸੀਂ। ਪਰ ਪਾਰਟੀ ਦਾ ਜਿਹੜਾ ਫੈਸਲਾ ਵਾ ਬੜਾ ਮੰਦਭਾਗਾ, ਕਿਉਂਕਿ ਵੇਖੋ ਜਦੋਂ ਪਾਰਟੀ ਇਹੋ ਜਿਹੇ ਬੰਦਿਆਂ ਦੀ ਚੋਇਸ ਕਰਨ ਲੱਗ ਪਵੇ ਤਾਂ ਫਿਰ ਪਾਰਟੀ ਦੇ ਵਿੱਚ ਮੇਰਾ ਖਿਆਲ ਹੈ ਕਿ ਪਹਿਲੋਂ ਵੀ ਬੜੀ ਹਾਸ਼ੀਏ 'ਤੇ ਆ ਪਾਰਟੀ ਸਾਡੀ, ਪਹਿਲੋਂ ਵੀ ਸਾਡੇ 'ਤੇ ਇਲਜ਼ਾਮ ਲੱਗੇ ਨੇ, ਅਸੀਂ ਉਹਨਾਂ ਜ ਇਲਜ਼ਾਮਾਂ ਦਾ ਜਵਾਬ ਹੀ ਦੇਈ ਜਾਂਦੇ ਹਾਂ, ਬੇਅਦਬੀ ਦਾ, ਨਸ਼ੇ ਦਾ ਅਤੇ ਇੱਕ ਆ ਬਲਾਤਕਾਰੀ ਦੀ ਜਿਹੜੀ ਗੱਲ ਕਰਦੇ ਸੀ। ਮੈਂ ਨਹੀਂ ਸਾਰਿਆਂ ਨੂੰ ਇਹੋ ਹੀ ਕਿਹਾ ਸੀ ਕਿ ਆਪਾਂ ਇਹਨੂੰ ਨਾ ਲਈਏ, ਪਾਰਟੀ ਦਾ ਪਹਿਲਾਂ ਨੁਕਸਾਨ ਹੋਇਆ, ਹੋਰ ਨੁਕਸਾਨ ਨਾ ਕਰੀਏ।
ਗੱਲ ਕੀਤੀ ਜਾਵੇ Shiromani Akali Dal ਦੀ, ਪਹਿਲਾਂ ਪਵਨ ਟੀਨੂ ਨੇ Shiromani Akali Dal ਨੂੰ ਛੱਡਿਆ, ਫਿਰ ਤਲਵੀਰ ਗਿੱਲ ਨੇ ਪਾਰਟੀ ਨੂੰ ਛੱਡਿਆ, ਫਿਰ Ravikaran singh kahlon ਨੂੰ ਪਾਰਟੀ ਚੋਂ ਕੱਢਿਆ ਗਿਆ। ਹੋ ਕੀ ਰਿਹਾ Shiromani Akali Dal ਵਿੱਚ, ਚੱਲ ਕੀ ਰਿਹਾ? ਕਿ ਇੱਕ ਪਾਸੜ ਮੁਕਾਬਲਾ ਖੇਡਣ ਦੀ ਤਿਆਰੀ ਕੀਤੀ ਜਾ ਰਹੀ ਹੈ ਜਾਂ ਕਿਸੇ ਦੇ ਵੱਲੋਂ ਇਹ ਸਭ ਕੁਝ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ?
ਗੱਲ ਹੈ ਜੀ, ਪਾਰਟੀ ਜਦੋਂ ਇਹੋ ਜਿਹੇ ਫੈਸਲੇ ਕਰੀ ਜਾਂਦੀ ਹੈ ਜਿਹੜੇ ਲੋਕ ਹਿੱਤ 'ਚ ਨਾ ਹੋਣ, ਉਦੋਂ ਪਾਰਟੀ ਦਾ ਮੇਰਾ ਖਿਆਲ ਹੈ ਕਿ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੁੰਦਾ। ਪਾਰਟੀ ਇੱਕ ਕਾਰਪੋਰੇਟ ਸਿਸਟਮ ਦੇ ਵਾਂਗੂ ਚਲਾਈ ਜਾ ਰਹੀ ਆ, ਜਿਹਨੂੰ ਇੱਕ ਐਮ ਡੀ ਅਤੇ ਸੀ ਐਮ ਡੀ ਚਲਾਉਂਦਾ ਅਤੇ ਆਪਣਾ ਹੁਕਮ ਜਾਰੀ ਕਰ ਦਿੰਦਾ ਜੀ ਫਲਾਨਾ ਇੰਪਲੋਈ ਅੱਜ ਆ ਆ ਜਾਏਗਾ, ਸਵੇਰੇ ਦੂਜਾ ਨਹੀਂ ਆਏਗਾ। ਅਤੇ ਜਦੋਂ ਇਹੋ ਜਿਹੇ ਫਰਮਾਨ ਜਾਰੀ ਹੋਣ, ਜਦੋਂ ਕਿਉਂਕਿ ਇਹ ਪਾਰਟੀ ਜਿਹੜੀ ਇੱਕ ਸੌ ਤਿੰਨ ਸਾਲ ਪੁਰਾਣੀ ਆ ਅਤੇ ਸਾਡੇ ਬਜ਼ੁਰਗਾਂ ਦਾ ਇਸ ਪਾਰਟੀ ਨੂੰ ਖੜ੍ਹੇ ਕਰਨ ਦੇ ਵਿੱਚ ਬੜਾ ਵੱਡਾ ਰੋਲ ਆ, ਅਤੇ ਅਸੀਂ ਇਹ ਚਾਹੁੰਦੇ ਸੀ ਕਿ ਪਾਰਟੀ ਜਿਹੜੀ ਆ ਇੱਕ ਵਧੀਆ ਤਰੀਕੇ ਨਾਲ ਚੱਲੇ, ਹਰ ਸਾਥੀ ਦਾ ਬਣਦਾ ਮਾਣ ਸਤਿਕਾਰ ਹੋਵੇ। ਪਰ ਉੱਥੇ ਇੱਕ ਕਹਿ ਲਈਏ ਕਿ ਜਰਨੈਲ ਕਲਚਰ ਚੱਲਦਾ ਵਾ ਵੀ ਉਹ ਫਲਾਨਾ ਜਰਨੈਲ ਆ ਜੀ, ਉਹ ਜਰਨੈਲ ਦੇ ਆਪ ਬਣੇ ਜਰਨੈਲ ਜਿਹੜੇ ਨੇ ਉਹ ਹੀ ਪਾਰਟੀ ਨੂੰ ਚਲਾਉਣਾ ਚਾਹੁੰਦੇ ਨੇ। ਅਤੇ ਅਸੀਂ ਗੋਡਿਆਂ ਨੂੰ ਹੱਥ ਲਾ ਕੇ ਨਹੀਂ ਚੱਲਣਾ ਚਾਹੁੰਦੇ। ਅਸੀਂ ਕਿਉਂਕਿ ਕੰਮ ਕਰਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਸਾਡੀ ਪਿੱਠ 'ਤੇ ਹੱਥ ਰੱਖਿਆ ਜਾਵੇ, ਨਾ ਕਿ ਸਾਨੂੰ ਗੋਡਿਆਂ ਨੂੰ ਹੱਥ ਲਾਉਣਾ ਪਵੇ। ਉਹਨਾਂ ਨੂੰ ਉਹ ਲੋਕ ਪਸੰਦ ਸੀ ਜਿਹੜੇ ਗੋਡਿਆਂ ਨੂੰ ਹੱਥ ਲਾਉਂਦੇ ਸੀ। ਇਸ ਕਰਕੇ ਪਾਰਟੀ ਦਾ ਨਿਘਾਰ ਵੱਲ ਤੁਸੀਂ ਵੇਖ ਹੀ ਰਹੇ ਜੇ, ਜਿਉਂ ਦੋ ਹਜ਼ਾਰ ਸੱਤ ਤੋਂ ਥੱਲੇ ਨੂੰ ਆਉਣੀ ਸ਼ੁਰੂ ਹੋਈ ਆ ਅਤੇ ਹਾਲਾਤ ਇਹ ਬਣ ਗਏ ਨੇ ਕਿ ਤਿੰਨ ਐਮ ਐਲ ਏ ਐਤਕੀ ਪਾਰਟੀ ਦੇ ਬਣੇ ਨੇ, ਅਤੇ ਮੇਰਾ ਖਿਆਲ ਹੈ ਕਿ ਅਗਲੀ ਵਾਰੀ ਕੋਈ ਵੀ ਨਹੀਂ ਬਣਨਾ, ਜੋ ਹਾਲਾਤ ਬਣ ਗਏ ਨੇ।
Ravikaran singh kahlon ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਛੋਟੇ ਮਾਰਜਨ ਦੇ ਨਾਲ ਉਹ ਇਸ ਸੀਟ ਤੇ ਹਾਰੇ ਨੇ ਡੇਰਾ ਬਾਬਾ ਨਾਨਕ ਦੇ ਉੱਤੇ। ਫਿਰ ਮਜਬੂਰੀ ਕੀ ਰਹੀ ਹੈ Shiromani Akali Dal ਦੇ ਵਿੱਚ? ਤੇ ਦੂਜਾ ਤੁਸੀਂ ਕਹਿ ਰਹੇ ਹੋ ਕਿ ਗੋਡਿਆਂ ਨੂੰ ਹੱਥ ਲਾਉਣ ਦਾ ਕਲਚਰ Shiromani Akali Dal ਦੇ ਵਿੱਚ ਚੱਲ ਗਿਆ, ਕਿਉਂਕਿ Shiromani Akali Dal ਦਾ ਜਿਹੜਾ ਕਲਚਰ ਸੀ ਉਹ ਜੇਲ੍ਹਾਂ ਦੇ ਵਿੱਚ ਜਾਣ ਵਾਲਾ ਕਲਚਰ ਸੀ, ਲੋਕਾਂ ਦੀ ਲੜਾਈ ਲੜਨ ਵਾਲਾ ਕਲਚਰ ਸੀ, ਪੰਜਾਬ ਨੂੰ ਇੱਕ ਆਜ਼ਾਦੀ ਦੇ ਵਾਲੇ ਪਾਸੇ ਲੈ ਕੇ ਜਾਣ ਵਾਲਾ ਕਲਚਰ ਸੀ, ਨਹਿਰਾਂ ਵਾਲਾ ਕਲਚਰ ਸੀ ਕਿ ਪਾਣੀ ਆਪਣਾ ਹੋਵੇ, ਤੇ ਚੰਡੀਗੜ੍ਹ ਦੀ ਵੀ ਗੱਲ ਹੁੰਦੀ ਸੀ। ਤੇ ਇਹ ਹੁਣ ਹੋ ਕੀ ਰਿਹਾ ਫਿਰ?
ਹੁਣ ਇੱਕ ਪਰਿਵਾਰਵਾਦ ਜਿਹੜਾ ਸੀ ਨਾ, ਉਹਨੂੰ ਬੜਾਵਾ ਦਿੱਤਾ ਜਾ ਰਿਹਾ ਸੀ। ਵੇਖੋ, ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਜਦੋਂ ਦੋ ਹਜ਼ਾਰ ਸੱਤ ਦੀ ਸਰਕਾਰ ਬਣਨੀ ਸੀ ਨਾ, ਸਰਦਾਰ ਸਰਵਣ ਸਿੰਘ ਫਿਲੌਰ ਬੜੇ ਸੀਨੀਅਰ ਵਿਧਾਇਕ ਸੀ, ਉਹਨਾਂ ਨੇ ਮੰਤਰੀ ਪਦ ਦੀ ਸਹੁੰ ਚੁੱਕਣੀ ਸੀ, ਕਿਉਂਕਿ ਮੈਨੂੰ ਇਹ ਵੀ ਯਾਦ ਆ ਕਿ ਅਸੀਂ ਉਸ ਸਮੇਂ ਨੌ ਸੈਕਟਰ ਵਾਲੀ ਕੋਠੀ 'ਚ ਬੈਠੇ ਸੀ ਅਤੇ ਸਰਵਣ ਸਿੰਘ ਫਿਲੌਰ ਜੀ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਹਿ ਦਿੱਤਾ ਕਿ ਸਰਦਾਰ ਜੀ ਸਵੇਰੇ ਤੁਸੀਂ ਸਹੁੰ ਚੁੱਕਣੀ ਹੈ।
ਜੀ।
ਰਾਤੋਂ ਰਾਤ ਹਾਲਾਤ ਇਹ ਬਣਾ ਦਿੱਤੇ ਗਏ ਕਿ ਸਵੇਰੇ ਸਰਵਣ ਸਿੰਘ ਜੀ ਫਿਲੌਰ ਨੂੰ ਇਹ ਸੁਨੇਹਾ ਚਲੇ ਗਿਆ ਵੀ ਸਰਦਾਰ ਜੀ ਤੁਸੀਂ ਸਹੁੰ ਨਹੀਂ ਚੁੱਕੋਗੇ, ਸਾਡਾ ਫਲਾਨਾ ਰਿਸ਼ਤੇਦਾਰ ਜਿਹੜਾ ਉਹ ਸਹੁੰ ਚੁੱਕੂਗਾ। ਅਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ, ਜਿਹੜਾ ਪਹਿਲੀ ਵਾਰ ਵਿਧਾਇਕ ਬਣਿਆ ਦੋ ਹਜ਼ਾਰ ਸੱਤ ਦੇ ਵਿੱਚ, ਅਤੇ ਉਹਨੂੰ ਵਿਧਾਇਕ ਉਹਨੂੰ ਮੰਤਰੀ ਬਣਾ ਦਿੱਤਾ ਗਿਆ ਅਤੇ ਸਰਦਾਰ ਸਰਵਣ ਸਿੰਘ ਫਿਲੌਰ ਜੀ ਨੂੰ ਵਿਹਲਿਆਂ ਕਰ ਦਿੱਤਾ ਗਿਆ। ਉਸ ਦਿਨ ਤੋਂ ਇਹ ਨਿਘਾਰ ਸ਼ੁਰੂ ਹੁੰਦਾ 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 ਕਿੱਥੋਂ ਤੱਕ ਆ ਗਿਆ ਵੇਖ ਲਓ। ਅਕਾਲੀ ਦਲ ਜਿਹੜੀ ਸੀ ਮਜ਼ਦੂਰ ਕਿਸਾਨ ਦੀ ਪਾਰਟੀ ਸੀ, ਲੋਕਾਂ ਨੂੰ ਵਿਸ਼ਵਾਸ ਸੀ ਪਾਰਟੀ 'ਤੇ ਬਹੁਤ ਜ਼ਿਆਦਾ ਕਿ ਜਿਹੜੀ ਪਾਰਟੀ ਹੈ ਸਾਡੀ ਗੱਲ ਕਰੂਗੀ। ਪਰ ਪਾਰਟੀ ਦੇ ਵਿੱਚ ਜਦੋਂ ਹੁਣ ਕਾਰਪੋਰੇਟ ਸਿਸਟਮ ਆ ਗਿਆ, ਉਹ ਫਿਰ ਜਦੋਂ ਕਾਰਪੋਰੇਟ ਸਿਸਟਮ ਹੋਵੇ ਤਾਂ ਉਦੋਂ ਵੀ ਉਹ ਉਦੋਂ ਜਿਹੜੀ ਆ ਆਮ ਪਬਲਿਕ ਦੀ ਗੱਲ ਨਹੀਂ ਕੀਤੀ ਜਾਂਦੀ, ਉਦੋਂ ਤਾਂ ਫਿਰ ਮੈਂ ਹੁਣ ਕੀ ਲਫ਼ਜ਼ ਇਸਤੇਮਾਲ ਕਰਾਂ, ਉਦੋਂ ਤਾਂ ਫਿਰ ਘਰਾਣਿਆਂ ਦੀ ਗੱਲ ਕੀਤੀ ਜਾਂਦੀ ਆ ਅਤੇ ਘਰਾਣਿਆਂ ਨੂੰ ਤਾਂ ਚੁੱਕਿਆ ਗਿਆ ਅਤੇ ਪਾਰਟੀ ਦਾ ਸੱਤਿਆਨਾਸ਼ ਕਰ ਦਿੱਤਾ ਗਿਆ।
Shiromani Akali Dal ਦੇ ਉੱਤੇ ਬਹੁਤ ਜ਼ਿਆਦਾ ਇਲਜ਼ਾਮ ਲੱਗੇ, ਨਸ਼ਾ ਵੇਚਣ ਦਾ ਇਲਜ਼ਾਮ ਲੱਗਿਆ, ਗੈਂਗਸਟਰਵਾਦ ਦਾ ਇਲਜ਼ਾਮ ਲੱਗਿਆ, ਬੇਅਦਬੀ ਦਾ ਇਲਜ਼ਾਮ ਲੱਗਿਆ, ਹਾਲਾਂਕਿ ਜਿਹੜਾ ਤੁਸੀਂ ਸ਼ਬਦ ਵਰਤਿਆ ਬਲਾਤਕਾਰੀ, ਉਸ ਦਾ ਵੀ ਇਲਜ਼ਾਮ ਲੱਗਿਆ। ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਇਹ ਸਭ ਕੁਝ ਚੱਲਦਾ ਰਿਹਾ ਜਾਂ ਸਿਰਫ ਤੇ ਸਿਰਫ ਇਹ ਸਭ ਕੁਝ ਇਲਜ਼ਾਮ ਹੀ ਸੀ?
ਵੇਖੋ, ਕਹਿੰਦੇ ਜਿਸ ਘਰ ਰਹੀਏ ਨਾ ਉਹਦੀ ਨਿੰਦਾ ਨਹੀਂ ਕਰਨੀ ਚਾਹੀਦੀ, ਪਰ ਮੈਂ ਤਾਂ ਇੱਕੋ ਹੀ ਗੱਲ ਕਰੂੰਗਾ, ਪਾਰਟੀ ਨੂੰ ਪਰਮਾਤਮਾ ਸਮੱਤ ਬਖਸ਼ੇ, ਕਿਉਂਕਿ ਪਾਰਟੀ ਸਾਡੇ ਬਜ਼ੁਰਗਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ, ਬੜੀਆਂ ਘਾਲਣਾ ਘਾਲ ਕੇ ਬਣਾਈ ਸੀ ਅਤੇ ਹੁਣ ਜਿਸ ਚੀਜ਼ ਨੂੰ ਛੱਡ ਕੇ ਆਈਏ ਤਾਂ ਮੇਰਾ ਨਹੀਂ ਖਿਆਲ ਕਿ ਹੁਣ ਮੈਂ ਬਹੁਤੀਆਂ ਉਹਦੇ ਬਾਰੇ ਕਰਾਂ, ਕਿਉਂਕਿ ਲੋਕਾਂ ਨੂੰ ਪਤਾ ਹੀ ਆ ਕਿ ਹਾਲਾਤ ਕੀ ਨੇ ਪਾਰਟੀ ਦੇ ਅਤੇ ਪਾਰਟੀ ਕਿਸ ਪਾਸੇ ਨੂੰ ਜਾ ਰਹੀ ਆ। ਪਾਰਟੀ ਹੁਣ ਖਤਮ ਹੋਣ ਕਿਨਾਰੇ ਹੋ ਗਈ ਆ। ਪਰ ਮੇਰਾ ਖਿਆਲ ਹੈ ਕਿ ਜਦੋਂ ਝੁੰਦਾ ਕਮੇਟੀ ਬਣਾਈ ਗਈ ਸੀ ਨਾ, ਉਹਦਾ ਮੈਂ ਵੀ ਇੱਕ ਮੈਂਬਰ ਸਾਂ, ਅਤੇ ਉਦੋਂ ਇੱਕ ਬੜੀ ਵੱਡੇ ਹੀ ਸਾਰੇ ਹਲਕਾ 'ਚੋਂ ਜਦੋਂ ਅਸੀਂ ਜਾ ਕੇ ਆਏ ਸੀ, ਲੋਕਾਂ ਦੀ ਮੰਗ ਸੀ ਕਿ ਪਾਰਟੀ ਦਾ ਸਾਰਾ ਜਿਹੜਾ ਢਾਂਚਾ ਬਦਲਿਆ ਜਾਵੇ। ਪਰ ਮੇਰਾ ਖਿਆਲ ਹੈ ਕਿ ਪਾਰਟੀ ਦਾ ਢਾਂਚਾ ਬਦਲੇ ਨੇ, ਜੇ ਜੇ ਕਿਤੇ ਬਦਲ ਲੈਂਦੇ ਤਾਂ ਅੱਜ ਪਾਰਟੀ ਨੇ ਸਰਵਾਈਵ ਕਰ ਜਾਣਾ ਸੀ। ਮਨਪ੍ਰੀਤ ਅਯਾਲੀ ਵਰਗੇ ਜਿਹੜੇ ਵਧੀਆ ਬੰਦੇ ਸੀ, ਕਿਤੇ ਉਹਨਾਂ ਨੂੰ ਜਾਂ ਕਿਸੇ ਹੋਰ ਸਿਆਣੇ ਬੰਦੇ ਨੂੰ ਜੇ ਕਿਤੇ ਅਗਵਾਈ ਦੇ ਦਿੰਦੇ ਤਾਂ ਪਾਰਟੀ ਅੱਜ ਹਾਸ਼ੀਏ ਤੋਂ ਉੱਪਰ ਉੱਠ ਕੇ ਅੱਜ ਪਾਰਟੀ ਨੇ ਸਰਵਾਈਵ ਕਰ ਜਾਣਾ ਸੀ।
Ravikaran Singh Kahlon ਦੀ ਗੱਲ ਕਰਾਂ, ਤੁਹਾਡੇ ਫੇਸਬੁੱਕ ਤੇ ਵੀ ਉੱਤੇ ਮੈਂ ਅੱਜ ਨਜ਼ਰ ਮਾਰ ਰਿਹਾ ਸੀ, ਉੱਥੇ ਲਿਖਿਆ ਹੋਇਆ ਕਿ ਸਾਡਾ ਨਾਰਾ ਕਿਸਾਨ ਪਿਆਰਾ, ਪਰ ਜਿਹੜੀ ਪਾਰਟੀ ਦੇ ਵਿੱਚ ਤੁਸੀਂ ਗਏ ਹੋ ਉਹ ਤਾਂ ਕਿਸਾਨ ਵਿਰੋਧੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ।
ਵੇਖੋ, ਕਿਸਾਨ ਵਿਰੋਧੀ ਪਾਰਟੀ ਨਹੀਂ ਗੀ। ਤੁਹਾਨੂੰ ਮੈਂ ਇੱਕ ਬੇਨਤੀ ਕਰਾਂ, ਜਿਹੜਾ ਡਬਲਿਊ ਟੀ ਓ ਆਇਆ ਸੀ ਨਾ, ਉਹ ਸ਼੍ਰੀ ਨਰਸਿਮਹਾ ਰਾਓ ਜਿਹੜੇ ਸੀ ਨਾ, ਉਹ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਡਬਲਿਊ ਟੀ ਦਾ ਜਿਹੜਾ ਸਮਝੌਤਾ ਹੋਇਆ ਸੀ, ਜਿਹਦੇ ਵਿੱਚ ਐਮ ਐਸ ਪੀ ਖਤਮ ਕਰਨ ਦੀ ਗੱਲ ਕੀਤੀ ਗਈ ਸੀ। ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ, ਕਿਉਂਕਿ ਮੈਂ ਵੀ ਇੱਕ ਕਿਸਾਨ ਪਰਿਵਾਰ ਦੇ ਵਿੱਚੋਂ ਹਾਂ, ਹੁਣ ਇਸ ਪਾਰਟੀ ਦੇ ਵਿੱਚ ਆਏ ਹਾਂ, ਕਿਸਾਨ ਦੀ ਗੱਲ ਵੀ ਜ਼ਰੂਰ ਕਰਾਂਗੇ ਆਪਣੇ ਪ੍ਰਧਾਨ ਜੀ ਦੇ ਨਾਲ, ਪ੍ਰਧਾਨ ਮੰਤਰੀ ਜੀ ਦੇ ਨਾਲ, ਸਾਰੇ ਜਿੰਨੇ ਸਾਡੇ ਸਤਿਕਾਰਯੋਗ ਲੀਡਰ ਸਾਹਿਬਾਨ ਨੇ ਉਹਨਾਂ ਦੇ ਨਾਲ ਇਹ ਗੱਲ ਕਰਾਂਗੇ ਤੇ ਇਹ ਜਿਹੜਾ ਮੁੱਦਾ ਵਾ ਇਹਨੂੰ ਹੱਲ ਕਰਾਇਆ ਜਾਊ, ਕਿਉਂਕਿ ਕਿਸਾਨ ਅੰਨਦਾਤਾ ਵਾ ਤੇ ਅੰਨਦਾਤੇ ਨੂੰ ਅਸੀਂ ਮਰਨ ਨਹੀਂ ਦੇਵਾਂਗੇ।
ਆਖਰੀ ਸਵਾਲ ਕਰਨਾ ਚਾਹੂੰਗਾ, ਜਿਸ ਪਾਰਟੀ ਦੇ ਵਿੱਚ ਜਨਮ ਹੋਇਆ, ਤੁਹਾਡੇ ਪਿਤਾ ਜੀ ਵੀ ਉਸ ਪਾਰਟੀ ਦੇ ਵਿੱਚ ਵੱਡੇ ਕਦਾਵਰ ਨੇਤਾ ਰਹੇ, ਉਸ ਤੋਂ ਬਾਅਦ ਤੁਹਾਡੀ ਵਾਰੀ ਆਉਂਦੀ ਹੈ, ਤੁਸੀਂ ਵੀ ਉਸ ਪਾਰਟੀ ਦੇ ਵਿੱਚ ਵੱਡੇ ਕਦਾਵਰਾਂ ਦੇ ਵਿੱਚ ਤੁਹਾਡਾ ਨਾਂ ਗਿਣਿਆ ਗਿਆ। ਮਹਿਸੂਸ ਕਿਵੇਂ ਦਾ ਹੋਇਆ ਜਦੋਂ ਇੱਕ ਟਵੀਟ ਦੇ ਨਾਲ ਕਹਿਤਾ ਤੁਸੀਂ ਜਾਂ ਇੱਕ ਸੋਸ਼ਲ ਪਲੇਟਫਾਰਮ ਤੋਂ ਹੀ ਕਹਿਤਾ ਕਿ Ravi Karan Singh Kahlon ਅੱਜ ਤੋਂ ਬਾਅਦ ਸਾਡਾ ਹਿੱਸਾ ਨਹੀਂ, ਉਦੋਂ ਦਿਲ ਦੇ ਵਿੱਚ ਉਹ ਕਿਹੜੇ ਲਫ਼ਜ਼ ਸੀ ਜਿਹੜੇ Ravi Karan Singh Kahlon ਦੇ ਜ਼ਿਹਨ ਦੇ ਵਿੱਚ ਆਏ?
ਵੇਖੋ, ਜਿਸ ਬੰਦੇ ਨੇ ਟਵੀਟ ਕੀਤਾ ਸੀ ਨਾ, ਜੇ ਕਿਤੇ ਉਹ ਡਿਸਿਪਲਿਨ 'ਚ ਹੁੰਦਾ ਨਾ ਆਪ, ਤਾਂ ਮੈਂ ਉਹਦੀ ਗੱਲ ਦਾ ਹੀ ਕੋਈ ਵਜਨ ਵੀ ਉਹਦਾ ਮਹਿਸੂਸ ਕਰਦਾ। ਉੱਨੀ ਸੌ ਸਤਾਨਵੇਂ ਦੀ ਇਲੈਕਸ਼ਨ ਹੋਈ, ਕੈਪਟਨ ਬਲਬੀਰ ਸਿੰਘ ਜੀ ਵਾਰਡ ਸ਼੍ਰੀ ਹਰਗੋਬਿੰਦਪੁਰ ਤੋਂ Shiromani Akali Dal ਦੇ ਉਮੀਦਵਾਰ ਸੀ ਤੇ ਡਾਕਟਰ ਦਲਜੀਤ ਸਿੰਘ ਚੀਮਾ ਜਿਹੜਾ ਹੁਣ ਟਵੀਟ ਕਰਦਾ ਵਾ, ਇਹ ਆਜ਼ਾਦ ਇਲੈਕਸ਼ਨ ਉਦੋਂ ਲੜਿਆ ਸੀ। ਜਿਹੜਾ ਆਪ ਅਨੁਸ਼ਾਸਨ 'ਚ ਨਹੀਂ ਰਹਿਣਾ ਚਾਹੁੰਦਾ ਉਹ ਸਾਨੂੰ ਸਿਖਾਊਗਾ ਅਨੁਸ਼ਾਸਨ ਕੀ ਆ। ਮੈਂ ਆਖਿਆ ਤੂੰ ਉਹਨੂੰ ਦੱਸਣ ਤੇ ਸਹੀ ਵੀ ਅਨੁਸ਼ਾਸਨ ਮੈਂ ਕੀ ਭੰਗ ਕੀਤਾ, ਦੱਸਣ ਤੇ ਸਹੀ ਕੀ ਪਾਰਟੀ 'ਚ ਪਿੱਠ ਛੁਰਾ ਮਾਰਿਆ ਮੈਂ। ਇਹ ਥੋੜ੍ਹਾ ਵੀ ਇਹਨਾਂ ਦੇ ਚਾਰ ਚਿਮਚੇ ਉੱਠ ਕੇ ਗੱਲ ਕਰ ਦੇਣ, ਕੋਈ ਕੋਈ ਗੱਲ ਦਾ ਮੈਨੂੰ ਜਵਾਬ ਦੇਣ, ਮੇਰੇ ਨਾਲ ਕਿਤੇ ਟੇਬਲ 'ਤੇ ਬਹਿ ਕੇ ਗੱਲ ਕਰਨ ਵੀ ਮੈਂ ਕਿੱਥੇ ਪਾਰਟੀ ਦਾ ਅਨੁਸ਼ਾਸਨ ਤੋੜਿਆ। ਜੇ ਪਾਰਟੀ ਦਾ ਅਨੁਸ਼ਾਸਨ ਤੋੜਿਆ ਹੁੰਦਾ ਪਹਿਲਾਂ ਨੋਟਿਸ ਦੇਈਦਾ ਅਗਲੇ ਨੂੰ। ਇਹ ਥੋੜ੍ਹਾ ਵਾ ਕਿ ਕਾਰਪੋਰੇਟ ਘਰਾਣਿਆਂ ਨੂੰ ਚੁੱਕ ਕੇ ਬਾਹਰ ਮਾਰੋ, ਜਦੋਂ ਮਰਜ਼ੀ ਜਿਹਨੂੰ ਮਰਜ਼ੀ ਲੈ ਆਓ, ਜਿਹਨੂੰ ਮਰਜ਼ੀ ਰੱਖ ਲਓ। ਇਹ ਤਾਂ ਫਿਰ ਤਾਨਾਸ਼ਾਹੀ ਹੋ ਗਈ ਨਾ, ਤੇ ਤਾਨਾਸ਼ਾਹੀ ਜਿਹੜੀ ਆ ਹੁਣ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਠੀਕ ਆ, ਜਿਹੜਾ ਇਹਨਾਂ ਨੇ ਫੈਸਲਾ ਕੀਤਾ ਸਿਰ ਮੱਥੇ ਆ। ਪਾਰਟੀ ਦੇ ਪ੍ਰਧਾਨ ਦਾ ਧੰਨਵਾਦ ਕਰਦੇ ਹਾਂ ਕਿ ਜੇ ਮੈਂ ਸੱਚਾਈ ਦੀ ਗੱਲ ਕੀਤੀ ਹੈ ਤਾਂ ਉਹਦੀ ਸਜ਼ਾ ਮਿਲੀ ਆ, ਤੇ ਸਜ਼ਾ ਜਿਹੜੀ ਆ ਖਿੜੇ ਮੱਥੇ ਪ੍ਰਵਾਨ ਹੈ।
Kahlon ਸਾਹਿਬ, ਬੈਸਟ ਆਫ ਲੱਕ ਨਵੀਂ ਪਾਰੀ ਦੇ ਲਈ।
ਧੰਨਵਾਦ ਤੁਹਾਡਾ ਜੀ, ਧੰਨਵਾਦ। ਗੁਰੂ ਕਿਰਪਾ ਕਰੇ ਤੇ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਉਸ ਪਾਰਟੀ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ ਤੇ ਜਿਹੜਾ ਕਮਲ ਆ ਸਾਰੇ ਪੰਜਾਬ 'ਚ ਖਿੜੇ ਤੇ ਪੰਜਾਬ ਤਰੱਕੀ ਵੱਲ ਨੂੰ ਚੱਲੇ, ਕਿਉਂਕਿ ਮੋਦੀ ਜੀ ਦਾ ਨਾਅਰਾ ਵਾ ਸਬਕਾ ਸਾਥ ਸਬਕਾ ਵਿਕਾਸ ਜਿਹੜਾ ਵਾ ਉਹ 'ਤੇ ਪਹਿਰਾ ਦੇਵਾਂਗੇ।
ਸੋ Ravi Karan Singh Kahlon ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਨੇ ਪਾਰਟੀ ਨਹੀਂ ਛੱਡੀ, ਸਗੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ ਤੇ ਉਹਨਾਂ ਦੇ ਵੱਲੋਂ ਵੱਡੇ ਸਵਾਲ ਵੀ ਚੁੱਕੇ ਗਏ ਨੇ, ਇੱਕ ਬਲਾਤਕਾਰੀ ਸ਼ਬਦ ਵੀ ਵਰਤਿਆ ਗਿਆ। ਤੇ ਖੈਰ Sucha Singh Langah ਦਾ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਨਾਂ ਤਾਂ ਨਹੀਂ ਲਿਆ ਗਿਆ, ਪਰੰਤੂ ਇਸ਼ਾਰਾ ਕਿਤੇ ਨਾ ਕਿਤੇ ਉਸੇ ਪੱਧਰ ਦਾ ਕੀਤਾ ਗਿਆ। ਤੇ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ bjp ਦੇ ਵਿੱਚ ਉਹਨਾਂ ਦੀ ਜਿਹੜੀ ਜਗ੍ਹਾ ਹੈ ਉਹ ਕਿਹੜੀ ਬਣਦੀ ਹੈ, ਕਿਉਂਕਿ ਵੱਡੇ ਕਦਾਵਰ ਆਗੂਆਂ ਦੇ ਵਿੱਚ ਉਹਨਾਂ ਦਾ ਨਾਂ ਰਿਹਾ।